ਹਾਜ਼ਰਾ ਹਜ਼ੂਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਏਮਾਨ ਗੁਰੂ ਕੇ ਪਿਆਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਸਹਿਤ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਚੱਲ ਰਹੀ ਪਿਛਲੇ ਦਿਨਾਂ ਤੋਂ ਲੜੀ ਦੇ ਤਹਿਤ ਬਿਲਾਵਲ ਰਾਗ ਦਾ ਤੀਸਰਾ ਸ਼ਬਦ ਹੈ। ਪਾਵਨ ਸ਼ਬਦ ਦਾ ਪਾਠ ਆਪ ਸੰਗਤਾਂ ਨੇ ਰਲ ਮਿਲ ਕੇ ਸਾਂਝਾ ਕੀਤਾ ਹੈ। ਬੜੇ ਹੀ ਕੀਮਤੀ ਬਚਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਅੱਜ ਦੇ ਇਸ ਮੁਬਾਰਕ ਸ਼ਬਦ ਦੇ ਵਿੱਚ ਸਾਡੇ ਸਾਹਮਣੇ ਰੱਖੇ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ, ਅਸੀਂ ਪਿਛਲੇ ਦਿਨਾਂ ਤੋਂ ਵਿਚਾਰਦੇ ਆ ਰਹੇ ਹਾਂ। ਬੜੀ ਵਾਰ ਸਤਿਗੁਰੂ ਦੇ ਸ਼ਬਦ ਇੰਨੇ ਸੌਖੇ ਨੇ ਵੀ ਉਹਨਾਂ ਦੇ ਅਰਥ ਪੜ੍ਹਨ ਦੀ ਜਾਂ ਕਈ ਵਾਰ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਬੜੀ ਛੇਤੀ ਗੱਲ ਸਮਝ ਆ ਜਾਂਦੀ ਹੈ। ਬੜੀਆਂ ਸਿੱਧੀਆਂ ਜਿਹੀਆਂ ਗੱਲਾਂ ਸਤਿਗੁਰੂ ਨੇ ਸਾਡੇ ਸਾਹਮਣੇ ਰੱਖੀਆਂ। ਖੈਰ, ਅਸੀਂ ਸ਼ਬਦ ਨੂੰ ਵਿਚਾਰਨ ਦਾ, ਸਮਝਣ ਦਾ ਯਤਨ ਕਰੀਏ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਬਿਲਾਵਲ ਮਹਿਲਾ ਨੌਵਾਂ, ਬਿਲਾਵਲ ਰਾਗ ਦਾ ਨਾਮ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਪਾਵਨ ਬਾਣੀ ਹੈ। ਜਾ ਮੈਂ ਜਿਸ ਵਿੱਚ ਭਜਨ ਰਾਮ ਕੋ ਨਾਹੀ। ਹੁਣ ਇੱਥੇ ਜਾ ਮੈਂ ਦਾ ਅਰਥ ਹੋਏਗੇ ਜੇ ਹੋਣਗੇ ਜਿਸ ਬੰਦੇ ਦੇ ਵਿੱਚ, ਜਿਸ ਪ੍ਰਾਨੀ ਦੇ ਵਿੱਚ ਭਜਨ ਰਾਮ ਕੋ ਨਾਹੀ, ਜਿਸ ਪ੍ਰਾਣੀ ਦੇ ਵਿੱਚ, ਜਿਸ ਬੰਦੇ ਦੇ ਵਿੱਚ ਪਰਮਾਤਮਾ ਦੀ ਬੰਦਗੀ ਹੀ ਨਹੀਂ ਹੈ। ਜੇ ਇਹਦੇ ਫਿਰ ਭਾਵ ਅਰਥ ਕਰਨੇ ਆ ਜਾਂ ਇਹਨੂੰ ਵਿਸਥਾਰ ਕਰਨਾ ਤੇ ਇਹਦਾ ਅਸੀਂ ਅਰਥ ਕਰਾਂਗੇ ਵੀ ਜਿਸ ਬੰਦੇ ਨੇ ਬੰਦਗੀ ਕੀਤੀ ਹੀ ਨਹੀਂ, ਜਿਸ ਬੰਦੇ ਨੇ ਪਰਮਾਤਮਾ ਦਾ ਭਜਨ ਕੀਤਾ ਹੀ ਨਹੀਂ। ਸਾਹਿਬ ਕਹਿੰਦੇ ਫਿਰ ਕੀ ਹੋਇਆ? ਤਿਹ ਨਰ ਜਨਮ ਅਕਾਰਥ ਖੋਇਆ। ਉਸ ਹੁਣ ਦੇਖੋ, ਜਦੋਂ ਦੋਵੇਂ ਪੰਕਤੀਆਂ ਨੂੰ ਪੜ੍ਹੀਏ ਤੇ ਪਹਿਲਾਂ ਮਹਾਰਾਜ ਨੇ ਸਿਰਫ ਲਫ਼ਜ਼ ਵਰਤਿਆ ਜਾ ਮੈਂ, ਜਿਸ ਵਿੱਚ, ਤੇ ਫਿਰ ਗੱਲ ਮਹਾਰਾਜ ਕਰ ਕੀਹਦੀ ਰਹੇ ਆ? ਅੱਗੇ ਮਹਾਰਾਜ ਨੇ ਦੂਜੀ ਪੰਕਤੀ ਦੇ ਵਿੱਚ ਲਫ਼ਜ਼ ਵਰਤਿਆ ਤਹ ਨਰ, ਵੀ ਗੱਲ ਬੰਦੇ ਦੀ ਚੱਲ ਰਹੀ ਹੈ। ਤਿਹ ਨਰ ਜਨਮ ਅਕਾਰਥ ਖੋਇਆ। ਹੁਣ ਅਕਾਰਥ ਦਾ ਲਫ਼ਜ਼ੀ ਅਰਥ ਬਣਦਾ ਵਿਅਰਥ, ਕਿਸੇ ਕੰਮ ਦਾ ਨਹੀਂ।
ਜਿਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਅੰਦਰ ਇਬਾਦਤ ਨਹੀਂ ਕੀਤੀ, ਭਜਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਰੱਬ ਨੂੰ ਯਾਦ ਨਹੀਂ ਕੀਤਾ, ਸਿਮਰਨ ਨਹੀਂ ਕੀਤਾ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸ਼ਬਦ ਦੀ ਆਰੰਭਤਾ ਕਰਦੇ ਨੇ ਤੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਸਾਰਾ ਜੀਵਨ ਵਿਅਰਥ ਚਲਾ ਗਿਆ। ਤੇ ਅੱਗੇ ਸਾਹਿਬ ਨੇ ਬਖਸ਼ਾ ਬਖਸ਼ਿਸ਼ ਕੀਤੀ, ਯਹ ਰਾਖੋ ਮਨ ਮਾਹੀ, ਤੂੰ ਇੱਕ ਗੱਲ ਮਨ ਦੇ ਵਿੱਚ ਪੱਕੀ ਕਰਕੇ ਵਸਾ ਲੈ, ਜੇ ਤੂੰ ਵੀ ਨਹੀਂ ਚੇਤਾ ਕਰਦਾ ਤੇ ਜਨਮ ਤੇਰਾ ਵੀ ਵਿਅਰਥ ਹੈ। ਮਹਾਰਾਜ ਕਹਿੰਦੇ ਕਿਤੇ ਇਹ ਨਾ ਸਮਝੀ ਵੀ ਗੱਲ ਕਿਸੇ ਦੂਜੇ ਦੀ ਚੱਲ ਰਹੀ ਹੈ, ਕਿਸੇ ਤੀਜੇ ਪਰਸਨ ਦੀ ਗੱਲ ਚੱਲ ਰਹੀ ਹੈ ਤੇ ਤੂੰ ਕਿਸੇ ਹੋਰ ਬੰਦੇ ਨੂੰ ਲੈ ਕੇ ਰੱਖਿਆ ਵੀ ਫਲਾਣਾ ਬੰਦਾ ਤੇ ਰੱਬ ਨੂੰ ਚੇਤਾ ਨਹੀਂ ਕਰਦਾ, ਉਹਦਾ ਤੇ ਜਨਮ ਵਿਅਰਥ ਚਲਾ ਗਿਆ। ਮਹਾਰਾਜ ਕਹਿੰਦੇ ਨਾ, ਇਹ ਗੱਲ ਤੂੰ ਆਪਣੇ ਅੰਦਰ ਪੱਕੀ ਕਰਕੇ ਰੱਖ ਲੈ, ਜਿਸ ਇਨਸਾਨ ਨੇ ਇਬਾਦਤ ਨਹੀਂ ਕੀਤੀ। ਹਜ਼ੂਰ ਦਾ ਇੱਕ ਬਚਨ ਅਸੀਂ ਪਾਵਨ ਬਾਣੀ ਦੇ ਵਿੱਚ ਪੜ੍ਹਦੇ ਹਾਂ, ਜਿੱਥੇ ਸਾਹਿਬ ਨੇ ਕਿਰਪਾ ਕੀਤੀ, ਸਤਿਗੁਰੂ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜ਼ਾਰੀ। ਮਹਾਰਾਜ ਕਹਿੰਦੇ ਜਿਨ੍ਹਾਂ ਦਾ ਜੀਵਨ ਸਿਮਰਨ ਤੋਂ ਬਿਨਾਂ ਹੈ, ਜਿਨ੍ਹਾਂ ਦਾ ਜੀਵਨ ਪਰਮਾਤਮਾ ਦੀ ਯਾਦ ਤੋਂ ਬਿਨਾਂ ਹੈ, ਜਿਹੜੇ ਆਪਣੇ ਜੀਵਨ ਦੇ ਅੰਦਰ ਪਰਮਾਤਮਾ ਤੋਂ ਖੁੰਝੇ ਹੋਏ ਨੇ, ਟੁੱਟੇ ਹੋਏ ਨੇ, ਤੇ ਸਤਿਗੁਰੂ ਨੇ ਜਦੋਂ ਉਹਨਾਂ ਦਾ ਜ਼ਿਕਰ ਕੀਤਾ, ਬਿਨ ਸਿਮਰਨ ਜੋ ਜੀਵਨ ਬਲਨਾ, ਬਲਨਾ ਦਾ ਅਰਥ ਹੋਇਆ ਬਤੀਤ ਕਰਨਾ, ਸਰਪ ਜੈਸੇ ਅਰਜ਼ਾਰੀ, ਹੁਣ ਸਰਪ ਦਾ ਅਰਥ ਹੋਇਆ ਸੱਪ, ਅਰਜ਼ਾਰੀ ਦਾ ਅਰਥ ਹੋਇਆ ਉਮਰ ਬਤੀਤ ਕੀਤੀ। ਜਿਸ ਬੰਦੇ ਨੇ ਰੱਬ ਨੂੰ ਯਾਦ ਨਹੀਂ ਕੀਤਾ, ਮਹਾਰਾਜ ਕਹਿੰਦੇ ਇੰਜ ਮੰਨ ਲਓ ਜਿੱਦਾਂ ਸੱਪ ਆਪਣੀ ਉਮਰ ਗੁਜ਼ਾਰ ਰਿਹਾ ਹੈ, ਉਸੇ ਤਰੀਕੇ ਨਾਲ ਉਹ ਇਨਸਾਨ ਰੱਬ ਦੇ ਨਾਲੋਂ ਟੁੱਟ ਕੇ ਆਪਣੀ ਉਮਰ ਬਤੀਤ ਕਰ ਰਿਹਾ। ਹੁਣ ਤੁਸੀਂ ਵੇਖੋ ਸੱਪ ਦੇ ਬਾਰੇ ਇੱਕ ਪ੍ਰਚਲਿਤ ਹੈ, ਜਦੋਂ ਸੱਪ ਨੂੰ ਜ਼ਹਿਰ ਚੜ੍ਹਦਾ, ਉਹਨੂੰ ਕਿਸੇ ਨੇ ਨਹੀਂ ਦੁਖੀ ਕੀਤਾ, ਉਹਦਾ ਜ਼ਹਿਰ ਉਹਨੂੰ ਖੁਦ ਨੂੰ ਇੰਨਾ ਤੰਗ ਕਰਕੇ ਰੱਖਦਾ, ਇੰਨਾ ਤੰਗ ਕਰਕੇ ਰੱਖਦਾ। ਬੜੀ ਵਾਰ ਅਸੀਂ ਬਚਪਨ ਦੇ ਵਿੱਚ ਸੁਣਨਾ ਵੀ ਕਈ ਵਾਰ ਗਰਮੀ ਹੋਣੀ, ਬਾਰਿਸ਼ ਕਈ ਦਿਨਾਂ ਤੱਕ ਨਾ ਹੋਣੀ, ਤੇ ਗਰਮੀ ਜਦੋਂ ਧਰਤੀ ਦੇ ਵਿੱਚੋਂ ਭੜਾਸ ਨਿਕਲਣੀ, ਗਰਮ ਪੈਣੀ, ਤੇ ਬੜੀ ਵਾਰ ਇਹਨਾਂ ਨੇ ਸੱਪਾਂ ਨੇ ਆਪਣੀਆਂ ਖੁੱਡਾਂ ਦੇ ਵਿੱਚੋਂ ਬਾਹਰ ਆ ਜਾਣਾ, ਤੇ ਅਕਸਰ ਬਜ਼ੁਰਗ ਕਿਹਾ ਕਰਦੇ ਸੀ ਜ਼ਹਿਰ ਦੇ ਨਾਲ ਤੜਫ ਰਿਹਾ ਤਾਂ ਕਰਕੇ ਬਾਹਰ ਆ ਗਿਆ, ਕੋਈ ਮਾਰ ਕੇ ਜ਼ਹਿਰ ਤੋਂ ਮੁਕਤੀ ਦੇ ਦਿਓ। ਹੁਣ ਕਿਸੇ ਨੇ ਉਹਦੇ ਅੰਦਰ ਜ਼ਹਿਰ ਨਹੀਂ ਪਾਇਆ, ਤਾਈਂ ਤੇ ਹਜ਼ੂਰ ਨੇ ਵੀ ਬਾਣੀ ਦੇ ਵਿੱਚ ਜ਼ਿਕਰ ਕੀਤਾ ਵੀ ਜੰਗਲਾਂ ਦੇ ਵਿੱਚੋਂ ਨਿਕਲ ਕੇ ਸੱਪ ਥਾਂ ਭਾਲਦੇ ਨੇ, ਕੋਈ ਜਗ੍ਹਾ ਲੱਭਦੇ ਨੇ ਜਿੱਥੇ ਜਾ ਕੇ ਸਾਨੂੰ ਠੰਡਕ ਮਿਲ ਜਾਏ, ਤੇ ਉਹ ਚੰਦਨ ਦੇ ਆਲੇ ਦੁਆਲੇ ਘੇਰਾ ਪਾ ਕੇ ਬਹਿ ਬਹਿ ਜਾਂਦੇ ਨੇ ਵੀ ਜਿੱਥੇ ਜਾ ਕੇ ਸਾਡਾ ਜ਼ਹਿਰ ਸ਼ਾਂਤ ਹੋ ਜਾਏਗਾ ਤੇ ਸਾਨੂੰ ਟਿਕਾਅ ਮਿਲ ਜਾਏਗਾ। ਮਹਾਰਾਜ ਨੇ ਕਿਰਪਾ ਕੀਤੀ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜ਼ਾਰੀ। ਤੇ ਕੋਈ ਬੰਦਾ ਕਵੇ ਵੀ ਸਿਮਰਨ ਨਹੀਂ ਕਰਦਾ, ਅਮੀਰੀ ਤੇ ਬੜੀ ਹੈ, ਪੈਸੇ ਬੜੇ ਕਮਾਏ ਨੇ, ਬੜਾ ਕੁਝ ਜੋੜ ਕੇ ਰੱਖਿਆ, ਦੁਨੀਆ ਸਲਾਮਾਂ ਕਰਦੀ ਹੈ, ਫਿਰ ਕੀ ਹੋਇਆ, ਦੇਖ ਐਸ ਕਰਦਾ ਪਿਆ, ਬੜਾ ਕੁਝ ਹੈ। ਸਤਿਗੁਰੂ ਕਹਿੰਦੇ ਨਾ ਨਾਵ ਖੰਡਨ ਕੋ ਰਾਜ ਕਮਾਵੇ ਅੰਤ ਚਲੈ ਗੋ ਹਾਰੀ। ਮਹਾਰਾਜ ਕਹਿੰਦੇ ਤੁਸੀਂ ਆ ਚਾਰ ਛਿੱਲੜਾਂ ਦੀ ਗੱਲ ਕਰਦੇ ਹੋ, ਤੁਸੀਂ ਆ ਦੂਜਿਆਂ ਦੇ ਨਾਲੋਂ ਹੋ ਸਕਦਾ ਕੱਪੜੇ ਮਹਿੰਗੇ ਪਾ ਲੈਂਦਾ ਹੋਵੇ, ਹੋ ਸਕਦਾ ਦੂਜਿਆਂ ਦੇ ਨਾਲੋਂ ਗੱਡੀਆਂ ਵੱਡੀਆਂ ਰੱਖ ਲੈਂਦਾ ਹੋਵੇ, ਹੋ ਸਕਦਾ ਦੂਜਿਆਂ ਦੇ ਨਾਲੋਂ ਬਾਹਰੀ ਤੌਰ ਤੇ ਦਿਖਾਵਾ ਵਾਲਾ ਹੋਵੇ, ਪਰ ਮਹਾਰਾਜ ਕਹਿੰਦੇ ਇੱਥੋਂ ਤੇ ਗੱਲ ਛੱਡੋ, ਇਹ ਧਰਤੀ ਦਾ ਰਾਜ ਛੱਡੋ, ਇਹੋ ਜਿਹੀਆਂ ਧਰਤੀ ਦੇ ਨੌ ਖੰਡ ਨੇ, ਉਹਨਾਂ ਦੇ ਉੱਪਰ ਵੀ ਜੇ ਉਹਦਾ ਰਾਜ ਚੱਲਦਾ ਹੋਵੇ, ਉਹਨਾਂ ਦੇ ਉੱਪਰ ਵੀ ਉਹਦੇ ਛਤਰ ਝੁੱਲਦੇ ਹੋਣ, ਨਵ ਖੰਡਨ ਕੋ ਰਾਜ ਕਮਾਵੈ ਅੰਤ ਚਲੈ ਗੋ ਹਾਰੀ। ਸਭ ਕੁਝ ਕਮਾ ਲਿਆ, ਰਾਜ ਵੀ ਕਮਾ ਲਿਆ, ਅਮੀਰੀ ਕਮਾ ਲਈ, ਮਹਾਰਾਜ ਕਹਿੰਦੇ ਜੇ ਬੰਦਗੀ ਨਹੀਂ ਕੀਤੀ, ਇਬਾਦਤ ਨਹੀਂ ਕੀਤੀ, ਜੀਵਨ ਵਾਲੇ ਪਾਸੋਂ ਬਾਜੀ ਹਾਰ ਕੇ ਗਿਆ। ਦੁਨੀਆ ਜਿੱਤੀ, ਆਪਣੇ ਅੰਦਰ ਰੱਬ ਦੀ ਇਬਾਦਤ ਨਹੀਂ ਕੀਤੀ, ਸੱਚੇ ਪ੍ਰਮਾਤਮਾ ਨੂੰ ਯਾਦ ਨਹੀਂ ਕੀਤਾ, ਮਹਾਰਾਜ ਕਹਿੰਦੇ ਰੱਬ ਵੱਲੋਂ ਜ਼ਿੰਦਗੀ ਹਾਰ ਕੇ ਗਿਆ। ਹਜ਼ੂਰ ਪੰਚਮ ਪਾਤਸ਼ਾਹ ਦਾ ਜੀ ਦਾ ਇੱਕ ਹੋਰ ਬਚਨ ਹੈ, ਜੇ ਮੈਂ ਨਾ ਭੁੱਲਦਾ ਹੋਵਾਂ ਤੇ ਬਚਨ ਗੌੜੀ ਰਾਗ ਦੇ ਵਿੱਚ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ। ਸਤਿਗੁਰੂ ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਨਾਮ ਨਾ ਜਪੈ ਸੇ ਆਤਮਘਾਤੀ। ਆਪਾਂ ਪਿਛਲੇ ਦਿਨੀਂ ਇਹਦੇ ਅਰਥ ਕੀਤੇ, ਆਤਮਘਾਤੀ ਦਾ ਮਤਲਬ ਹੁੰਦਾ ਵੀ ਸੁਸਾਈਡ ਕਰਨ ਵਾਲਾ। ਤੇ ਇਹ ਤੇ ਕਾਨੂੰਨ ਨੇ ਵੀ ਜ਼ੁਲਮ ਮੰਨ ਜੁਰਮ ਮੰਨਿਆ ਇਹਨੂੰ ਵੀ ਇੱਕ ਤੇ ਆਪਣੀ ਜ਼ਿੰਦਗੀ ਨੂੰ ਖੁਦ ਖਤਮ ਕਰਨਾ। ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਵੀ ਜਿਹੜਾ ਇਨਸਾਨ ਆਪਣੇ ਜੀਵਨ ਦੇ ਵਿੱਚ ਰਹਿ ਕੇ ਰੱਬ ਨੂੰ ਯਾਦ ਨਹੀਂ ਕਰ ਰਿਹਾ, ਉਹ ਆਤਮਘਾਤੀ, ਆਪਣਾ ਜੀਵਨ ਖੁਦ ਖਤਮ ਕਰ ਰਿਹਾ। ਕਿਸੇ ਨੇ ਉਹਨੂੰ ਨਹੀਂ ਮਾਰਿਆ, ਉਹ ਆਪਣੇ ਆਪ ਨੂੰ ਖੁਦ ਮਾਰ ਰਿਹਾ। ਹਜ਼ੂਰ ਨੇ ਅੱਗੇ ਜ਼ਿਕਰ ਕੀਤਾ ਸ਼ਬਦ ਦੇ ਵਿੱਚ, ਬੜਾ ਪਿਆਰਾ ਸ਼ਬਦ ਹੈ ਮਹਾਰਾਜ ਦੀ ਬਾਣੀ ਦਾ ਉਹ, ਮਰ ਨਾ ਜਾਹੇ ਜਿਨਾ ਬਿਸਰਤ ਰਾਮ, ਨਾਮ ਵਿਹੂਨ ਜੀਵਨ ਕਉ ਨ ਕਾਮ। ਮਹਾਰਾਜ ਕਹਿੰਦੇ ਨਾ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਨਾਮ ਤੋਂ ਬਿਨਾਂ ਰੱਬ ਤੋਂ ਟੁੱਟ ਕੇ ਵੀ ਜੀਵਨ ਕਿਸੇ ਕੰਮ ਦਾ ਹੈ।
ਹਸਤ ਖੇਲਤ ਵਿਸਥਾਰ ਕਵਨ ਅਰਥ ਮਿਰਤਕ ਸਿੰਗਾਰ। ਲਫ਼ਜ਼ ਮਹਾਰਾਜ ਨੇ ਵਰਤੇ। ਚਲੋ ਮੈਂ ਕਿਸੇ ਦੇ ਵਾਸਤੇ ਮੇਰੀ ਪਾਇਆ ਨਹੀਂ, ਮੈਂ ਕਿਸੇ ਦੇ ਵਾਸਤੇ ਇਹ ਲਫ਼ਜ਼ ਵਰਤਾਂ, ਮੇਰੀ ਜ਼ੁਬਾਨ ਦੇ ਵਿੱਚ ਇੰਨੀ ਤਾਕਤ ਨਹੀਂ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਵੀ ਕੋਈ ਬੰਦਾ ਹੱਸ ਰਿਹਾ, ਖੇਲ ਰਿਹਾ, ਬੜਾ ਵਿਸਥਾਰ ਕਰ ਲਿਆ, ਜਿਹੜੀ ਗੱਲ ਆਪਾਂ ਪਹਿਲਾਂ ਕੀਤੀ, ਬੜਾ ਵਿਸਥਾਰ ਕਰ ਲਿਆ ਜੀ, ਬੜਾ ਕੁਝ ਵਧਾ ਲਿਆ। ਤੇ ਮਹਾਰਾਜ ਕਹਿੰਦੇ ਹੱਸਦਾ ਵੀ ਆ, ਖੇਲਦਾ ਵੀ ਆ, ਬੜੇ ਵਾਅਦੇ ਕਰ ਲਏ। ਤੇ ਅੱਗੇ ਕਹਿੰਦੇ ਕਵਨ ਅਰਥ ਮਿਰਤਕ ਸਿੰਗਾਰ, ਮੁਰਦੇ ਨੂੰ ਜਿੰਨਾ ਮਰਜ਼ੀ ਸ਼ਿੰਗਾਰ ਕਰ ਲਓ ਉਹਨੇ ਮੁਰਦਾ ਹੀ ਰਹਿਣਾ। ਜੇ ਅੰਦਰੋਂ ਰੱਬ ਵਿਸਰ ਗਿਆ, ਅੰਦਰੋਂ ਰੱਬ ਭੁੱਲ ਗਿਆ, ਬਾਹਰੋਂ ਜਿੰਨਾ ਮਰਜ਼ੀ ਢਕਵੰਜ ਇਕੱਠਾ ਕਰ ਲੈ, ਅੰਦਰੋਂ ਮੁਰਦਾ ਆ ਤੇ ਮੁਰਦੇ ਨੂੰ ਕੀਤੇ ਹੋਏ ਸ਼ਿੰਗਾਰ ਕਿਸੇ ਕੰਮ ਦੇ ਨਹੀਂ ਰਹਿੰਦੇ, ਉਹ ਮੁਰਦਾ ਹੈ ਤੇ ਮੁਰਦਾ ਹੀ ਰਹੇਗਾ। ਕਿਉਂ? ਕਿਉਂਕਿ ਨਾਮ ਤੋਂ ਸੱਖਣਾ ਹੈ। ਬੇਅੰਤ ਪ੍ਰਮਾਣ ਸਤਿਗੁਰੂ ਦੀ ਬਾਣੀ ਨੇ ਇਹ ਸਾਡੇ ਸਾਹਮਣੇ ਰੱਖੇ। ਮਹਾਰਾਜ ਹੁਣ ਜੇ ਇਸ ਪਾਸੇ ਤੁਰ ਪਈਏ ਤੇ ਬੜੇ ਸਾਰੇ ਸ਼ਬਦ ਸਾਹਮਣੇ ਆ ਜਾਣ। ਖੈਰ ਮਹਾਰਾਜ ਨੇ ਜਿਹੜਾ ਬਚਨ ਸਾਡੇ ਸਾਹਮਣੇ ਰੱਖਿਆ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਾ ਮੈਂ ਭਜਨ ਰਾਮ ਕੋ ਨਾਹੀ, ਜਿਸ ਬੰਦੇ ਨੇ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਰੱਬ ਨੂੰ ਚੇਤਾ ਨਹੀਂ ਕੀਤਾ। ਹੁਣ ਬੰਦਗੀ ਸਿਮਰਨ ਇਹਦੇ ਅਰਥ ਆਪਾਂ ਬੜੀ ਵਾਰ ਕਰ ਚੁੱਕੇ, ਮੈਂ ਉਸ ਪਾਸੇ ਨਾ ਜਾਵਾਂ, ਵੀ ਆਪਣੇ ਜੀਵਨ ਦੇ ਅੰਦਰ ਚੰਗੀ ਕਮਾਈ ਨਹੀਂ ਕੀਤੀ, ਆਪਣੇ ਜੀਵਨ ਦੇ ਅੰਦਰ ਕੁਝ ਚੰਗਾ ਨਹੀਂ ਇਕੱਠਾ ਕੀਤਾ, ਚੰਗੇ ਗੁਣ ਨਹੀਂ ਕਮਾਏ। ਉਹ ਅੱਗੇ ਜਾ ਕੇ ਸਾਰੇ ਸ਼ਬਦ ਦੇ ਵਿੱਚ ਜ਼ਿਕਰ ਆਏਗਾ, ਮੈਂ ਇੱਥੇ ਟੂਕ ਮਾਤਰ ਬੇਨਤੀ ਕਰਨਾ। ਤਿਹ ਨਰ ਜਨਮ ਅਕਾਰਥ ਖੋਇਆ, ਉਸ ਬੰਦੇ ਨੇ ਸਾਰਾ ਜੀਵਨ ਵਿਅਰਥ ਗਵਾ ਦਿੱਤਾ। ਯਹ ਰਾਖੋ ਮਨ ਮਾਹੀ, ਇਸ ਗੱਲ ਨੂੰ ਆਪਣੇ ਮਨ ਦੇ ਵਿੱਚ ਪੱਕੀ ਕਰਦਾ। ਇਹ ਸੀ ਰਹਾਉ ਵਾਲਾ ਪਦਾ। ਅੱਗੇ ਪਦਾ ਹੈ ਤੀਰਥ ਕਰੈ ਬ੍ਰਤ ਫੁਨ ਰਾਖੈ ਨਹਿ ਮਨਵਾ ਬਸ ਜਾਕੋ। ਬੜੀ ਬੜਾ ਕੀਮਤੀ ਜਿਹਾ ਨੁਕਤਾ। ਮਹਾਰਾਜ ਕਹਿੰਦੇ ਬੰਦਾ ਤੀਰਥਾਂ ਤੇ ਵੀ ਜਾਂਦਾ ਹੈ ਤੇ ਵਰਤ ਵੀ ਰੱਖਦਾ ਹੈ। ਹੁਣ ਤੀਰਥਾਂ ਦੇ ਵਿੱਚ ਸਾਰੇ ਹੀ ਆ ਗਏ। ਹੁਣ ਇਹ ਨਾ ਇਹ ਅਸੀਂ ਇਹ ਨਾ ਮੰਨੀਏ ਅਸੀਂ ਤੇ ਤੀਰਥਾਂ ਤੇ ਜਾਂਦੇ ਨਹੀਂ, ਸਾਡਾ ਗੁਰਦੁਆਰਾ ਵੀ ਆ ਜਾਏਗਾ ਤੀਰਥ ਦੇ ਵਿੱਚ, ਵੀ ਬੰਦਾ ਗੁਰਦੁਆਰੇ ਵੀ ਜਾਂਦਾ। ਆਖੇ ਜੀ ਅਸੀਂ ਵਰਤ ਨਹੀਂ ਰੱਖਦੇ, ਅਸੀਂ ਹੋਰ ਬੜੇ ਬਾਹਰੋਂ ਬਾਹਰੀ ਤੌਰ ਤੇ ਹੱਥੀਂ ਬਾਹਰੀ ਤੌਰ ਤੇ ਸੇਵਾਵਾਂ ਨਿਭਾ ਰਹੇ ਹਾਂ, ਮਾੜੀਆਂ ਨਹੀਂ ਹੈ। ਪਰ ਜਿਹੜਾ ਨੁਕਤਾ ਸਤਿਗੁਰੂ ਨੇ ਰੱਖਿਆ, ਮਹਾਰਾਜ ਕਹਿੰਦੇ ਵਰਤ ਵੀ ਰੱਖਦਾ ਹੈ, ਤੀਰਥਾਂ ਤੇ ਵੀ ਜਾਂਦਾ ਹੈ, ਪਰ ਮਨੁਆ ਵਸ ਦੇ ਵਿੱਚ ਨਹੀਂ, ਮਨ ਕਾਬੂ ਦੇ ਵਿੱਚ ਨਹੀਂ ਹੈ। ਜਿੱਧਰ ਤੀਰਥ ਤੇ ਵੀ ਆਇਆ ਤੇ ਜਿੱਧਰ ਮਨ ਕੀਤਾ ਉਧਰ ਤੁਰ ਪਿਆ।
ਆ ਤੁਸੀਂ ਵੇਖੋ, ਆ ਜਿਹੜਾ ਹੁਣ ਲੋਕਾਂ ਨੇ ਜਿਹੜਾ ਨਵਾਂ ਵਹਿਮ ਚੱਲ ਰਿਹਾ ਹੁਣ ਵੀ ਮਨ ਦੇ ਉੱਪਰ ਕਾਬੂ ਪਾ ਲੈਣਾ, ਤੇ ਕਹਿੰਦਾ ਵੀ ਆ ਹੁਣ ਸਾਉਣ ਦਾ ਮਹੀਨਾ ਆ ਗਿਆ। ਮੈਂ ਪਹਿਲਾਂ ਵੀ ਬੜੀ ਵਾਰ ਬੇਨਤੀ ਕਰਦਾ, ਨਹੀਂ ਅਸੀਂ ਨਾ ਹੁਣ ਹੱਥ ਨਹੀਂ ਲਾਣਾ। ਤੇ ਜਿੱਦਾਂ ਹੀ ਇਹ ਮਹੀਨਾ ਮੁੱਕਣਾ ਨਾ, ਇਹਨਾਂ ਨੇ ਇੱਦਾਂ ਪੈਣਾ ਵੀ ਜਿੱਦਾਂ ਬਸ ਇਹ ਭੁੱਖੇ ਹੀ ਮਰ ਚੱਲੇ ਸੀ। ਵੀ ਜੇ ਮਾੜਾ ਆ ਤੇ ਮਾੜਾ ਹੀ ਆ, ਕੋਈ ਵੀ ਚੀਜ਼ ਜੋ ਅੱਜ ਮਾੜੀ ਹੈ ਤੇ ਉਹ ਕੱਲ੍ਹ ਵੀ ਮਾੜੀ ਹੈ। ਤੇ ਉਹ ਤੋਂ ਬਾਅਦ ਜਦੋਂ ਇਹ ਮਹੀਨਾ ਖਤਮ ਹੋ ਜਾਏਗਾ ਤੇ ਕਿਸੇ ਨੇ ਤੁਹਾਨੂੰ ਸਟੈਂਪ ਲਾ ਕੇ ਜਾਂ ਸਾਈਨ ਕਰਕੇ ਦੇ ਦਿੱਤਾ ਵੀ ਹੁਣ ਖੁੱਲੀ ਛੁੱਟੀ, ਜੋ ਮਰਜ਼ੀ ਖਾਓ ਪੀਓ। ਗਲਤ ਤੇ ਉਦੋਂ ਵੀ ਹੈ। ਹੁਣ ਇਹਦਾ ਕੀ ਹੈ, ਮਨ ਬਸ ਮਸਾਂ ਕਰਕੇ ਇਹਨਾਂ ਲੋਕਾਂ ਨੇ, ਚਲੋ ਮੈਂ ਕਿਸੇ ਵੱਲ ਇਸ਼ਾਰਾ ਨਾ ਕਰਾਂ, ਕਿਸੇ ਨੂੰ ਕੀ ਚਲੋ ਕਹਿਣਾ, ਇਹਨਾਂ ਦਿਨ ਉਂਗਲਾਂ ਤੇ ਗਿਣਦੇ ਆ। ਤੇ ਇਹ ਗੱਲ ਖਾਣ ਦੇ ਨਾਲੋਂ ਵੀ ਜ਼ਿਆਦਾ ਮਾੜੀ ਹੈ। ਮਨ ਦੇ ਵਿੱਚ ਹਰ ਵੇਲੇ ਉਹੀ ਖਿਆਲ ਚੱਲਦੇ ਰਹਿਣੇ, ਸੌਣ ਵੇਲੇ ਅੱਛਾ ਬਸ ਹਫਤਾ ਰਹਿ ਗਿਆ। ਉਹ ਤੇ ਬੰਦਾ ਚਲੋ ਖਾ ਕੇ ਤੇ ਛੁੱਟੀ ਕਰਦਾ ਨਾ, ਪਰ ਇਹ ਵੀ ਚਲੋ ਗੱਲ ਖਤਮ ਹੋਈ, ਚਾਰ ਘੜੀ ਦੀ ਗੱਲ ਹੈ। ਤੇ ਉਹ ਬਾਰ-ਬਾਰ ਫਿਰ ਮਨ ਦੇ ਵਿੱਚ ਬਸ ਹੁਣ ਬੋਤਲਾਂ ਖੁੱਲਣੀਆਂ, ਬਸ ਹਫਤਾ ਰਹਿ ਗਿਆ। ਉਹ ਬਾਰ-ਬਾਰ ਸਾਰਾ ਮਹੀਨਾ ਉਹੀ ਗੱਲ ਚੱਲਦੀ ਰਹਿਣੀ ਵੀ ਇਹ ਤੋਂ ਤੇ ਤੂੰ ਕਰਕੇ ਪਰ ਛੁੱਟੀ। ਚਲੋ ਮੈਂ ਇਹ ਨਹੀਂ ਕਹਿ ਰਿਹਾ ਵੀ ਖਾ ਪੀ ਲਿਆ ਕਰੋ, ਮੈਂ ਸਿਰਫ ਇੱਕ ਉਦਾਹਰਣ ਸਾਂਝੀ ਕਰ ਰਿਹਾ ਵੀ ਕਈ ਵਾਰ ਗਲਤ ਦੇ ਗੱਲ ਦੇ ਗਲਤ ਮਤਲਬ ਨਿਕਲ ਜਾਂਦੇ। ਹੁਣ ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ। ਉਹ ਇੱਕ ਗੱਲ ਸੀ ਨਾ, ਚਲੋ ਮੈਂ ਤੂੰ ਥੋੜਾ ਜਿਹਾ ਵਿਸ਼ੇ ਤੋਂ ਬਾਹਰ ਜਾ ਕੇ ਗੱਲ ਕਰਨਾ। ਜੈਨੀ ਤੇ ਉਹਨਾਂ ਨੂੰ ਭਿਕਸ਼ੂ ਵੀ ਕਹਿ ਲਈਏ, ਚਲੋ ਇਹ ਭਿਕਸ਼ੂ ਸੀ ਤੇ ਇਹਨਾਂ ਨੂੰ ਇਹ ਇਹ ਆ ਵੀ ਵੀ ਜਿਹੜੇ ਇਹ ਔਰਤ ਨੂੰ ਕਹਿੰਦੇ ਵੀ ਹੱਥ ਨਹੀਂ ਲਾਉਣਾ, ਔਰਤ ਵੱਲ ਵੇਖਣਾ ਵੀ ਨਹੀਂ, ਇਹਨਾਂ ਨੂੰ ਉਹਨਾਂ ਦੀ ਮਰਿਆਦਾ ਚਲੋ ਹੋਏਗੀ। ਇਹ ਭਿਕਸ਼ੂ ਨੇ, ਇਹਨਾਂ ਨੇ ਕਿਤੇ ਨਦੀ ਪਾਰ ਕਰਨੀ, ਤਿੰਨ ਭਿਕਸ਼ੂ, ਤੇ ਉਹ ਨਦੀ ਪਾਰ ਕਰਨ ਲੱਗੇ ਤੇ ਇੱਕ ਬੁੱਢੜੀ ਮਾਈ ਵਿਚਾਰੀ, ਉਹ ਕਹਿੰਦੀ ਵੀ ਮੈਂ ਪਾਰ ਜਾਣਾ, ਬੇੜੀ ਵਾਲਾ ਕੋਈ ਹੈ ਨਹੀਂ ਤੇ ਕੋਈ ਹੈ ਵੀ ਨਹੀਂ ਬੰਦਾ ਇੱਥੇ, ਸ਼ਾਮਾਂ ਪੈ ਰਹੀਆਂ ਨੇ, ਮੈਂ ਬੁੱਢੜੀ ਇੱਥੇ ਬੈਠੀ ਰਹਾਂਗੀ ਤੇ ਤੁਸੀਂ ਪੁੱਤ ਇੱਕ ਕੰਮ ਕਰੋ ਵੀ ਮੈਨੂੰ ਨਾ ਮੋਢੇ ਤੇ ਬਿਠਾ ਕੇ ਨਦੀ ਪਾਰ ਕਰਾ ਦਿਓ। ਉਹਦੇ ਵਿੱਚੋਂ ਇੱਕ ਸੀ, ਉਹ ਕਹਿੰਦਾ ਵੀ ਕੋਈ ਨਾ, ਸੇਵਾ ਹੀ ਹੈ। ਉਹਨੇ ਮਾਈ ਨੂੰ ਮੋਢੇ ਤੇ ਬਿਠਾਇਆ ਤੇ ਨਦੀ ਪਾਰ ਕਰਾ ਦਿੱਤੀ। ਜਿਹੜੇ ਨਾਲ ਵਾਲੇ ਦੋ ਸੀ ਨਾ, ਉਹ ਗੱਲਾਂ ਕਰਦੇ ਜਾਣ ਵੀ ਕਿੱਡਾ ਭੈੜਾ, ਇਹਨੇ ਮਰਿਆਦਾ ਦਾ ਪਾਲਣ ਨਹੀਂ ਕੀਤਾ, ਇਹ ਕਾਮੀ ਹੋ ਗਿਆ, ਇਹ ਵਾਸ਼ਨਾਵਾਂ ਦੇ ਵਿੱਚ ਗ੍ਰਸਤ ਹੋ ਗਿਆ, ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਕੀ ਫੁਰਨੇ ਚੱਲ ਰਹੇ ਹੋਣਗੇ। ਬੜਾ ਲੰਮਾ ਸਫ਼ਰ ਤੈਅ ਹੋ ਗਿਆ, ਉਹ ਉਹੀ ਗੱਲਾਂ ਕਰਦੇ ਰਹੇ। ਉਹਨੇ ਆਖਿਆ ਵੀ ਬੜੀ ਹੈਰਾਨੀ ਵਾਲੀ ਗੱਲ ਹੈ, ਮੈਂ ਮਾਈ ਨੂੰ ਨਦੀ ਦੇ ਇੱਕ ਕਿਨਾਰੇ ਤੋਂ ਬਿਠਾਇਆ, ਦੂਜੇ ਕਿਨਾਰੇ ਤੇ ਉਤਾਰ ਦਿੱਤਾ, ਤੁਸੀਂ ਹਜੇ ਤੱਕ ਚੁੱਕੀ ਫਿਰਦੇ ਹੋ।
ਵੀ ਘੰਟਿਆਂ ਦਾ ਸਫ਼ਰ ਅਸੀਂ ਤੈਅ ਕਰ ਲਿਆ, ਤੁਸੀਂ ਹਜੇ ਤੱਕ ਉਹਨੂੰ ਨਾਲ ਹੀ ਚੁੱਕੀ ਫਿਰਦੇ ਹੋ। ਗੱਲ ਸੁਰਤ ਦੀ ਹੈ। ਮੈਂ ਪਿਛਲੇ ਦਿਨ ਵੀ ਬੇਨਤੀ ਕੀਤੀ ਸੀ, ਕਈ ਵਾਰ ਅਸੀਂ ਕਿਸੇ ਬੰਦੇ ਦਾ ਮਾੜਾ ਹੱਥੀਂ ਨਹੀਂ ਕਰਦੇ, ਪਰ ਸੁਰਤ ਦੇ ਵਿੱਚ ਮਾੜਾ ਸੋਚਦੇ ਰਹਿੰਦੇ ਹਾਂ, ਸੁਰਤ ਦੇ ਵਿੱਚ ਉਹ ਖਿਆਲ ਚੱਲਦੇ ਰਹਿੰਦੇ ਆ। ਤੇ ਮਹਾਰਾਜ ਕਹਿੰਦੇ ਇਹੋ ਜਿਹਾ ਬੰਦਾ ਭਾਵੇਂ ਤੀਰਥਾਂ ਤੇ ਚਲੇ ਜਾਏ, ਭਾਵੇਂ ਵਰਤ ਰੱਖ ਲਏ, ਭਾਵੇਂ ਜਿੰਨੀ ਮਰਜ਼ੀ ਸੇਵਾ ਕਰ ਲਏ, ਹੱਥੀ ਤੌਰ ਤੇ ਜੋ ਮਰਜ਼ੀ ਕਰ ਲਏ, ਬਾਹਰੀ ਤੌਰ ਤੇ ਜੇ ਮਨ ਉਹਦੇ ਕਾਬੂ ਦੇ ਵਿੱਚ ਨਹੀਂ ਹੈ ਤੇ ਉਹਦਾ ਕੀਤਾ ਹੋਇਆ ਬਾਹਰੀ ਤੌਰ ਤੇ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਅਸੀਂ ਪੜ੍ਹਦੇ ਹਾਂ ਜੀ ਸ਼ਲੋਕ ਸ਼ਲੋਕਾਂ ਦੇ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ ਨਾ, ਸਤਿਗੁਰੂ ਕਹਿੰਦੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਮਹਾਰਾਜ ਕਹਿੰਦੇ ਕੋਈ ਬੰਦਾ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦਾ ਹੈ, ਬੜੇ ਧਾਰਮਿਕ ਸਥਾਨਾਂ ਤੇ ਜਾ ਕੇ ਸੇਵਾ ਕਰਦਾ, ਸਭ ਤੋਂ ਅੱਗੇ ਵੱਧ ਵੱਧ ਕੇ ਸਾਰਾ ਕੁਝ ਕਰਦਾ। ਮਹਾਰਾਜ ਕਹਿੰਦੇ ਬਹੁਤਾ ਨਾ ਸੋਚਿਓ ਵੀ ਅੱਜ ਸਾਫ਼ ਹੋ ਗਿਆ, ਅੱਜ ਇਹਨੇ ਸੁਧਰ ਜਾਣਾ, ਅੱਜ ਇਹਨੇ ਚੰਗਾ ਬਣ ਜਾਣਾ, ਬੜਾ ਟਿਕਾ ਕੇ ਸੇਵਾ ਕਰਦਾ ਪਿਆ, ਬੜਾ ਮਨ ਲਾ ਕੇ ਅੱਜ ਬੈਠਾ। ਮਹਾਰਾਜ ਕਹਿੰਦੇ ਇਹ ਤੇ ਇਦਾਂ ਦਾ ਜਿੱਦਾਂ ਹਾਥੀ ਨੂੰ ਨਵਾਇਆ। ਉਹ ਕਹਿੰਦੇ ਵੀ ਕਿਵੇਂ? ਹੁਣ ਹਾਥੀ ਪਾਲਣ ਵਾਲੇ ਕੀ ਕਰਦੇ ਆ? ਉਹ ਨਦੀ ਦੇ ਵਿੱਚ ਹਾਥੀ ਨੂੰ ਲੈ ਕੇ ਰਗੜ ਰਗੜ ਕੇ ਉਹਨਾਂ ਨਵਾਇਆ। ਕਹਿੰਦੇ ਵੀ ਅੱਜ ਹਾਥੀ ਲਿਸ਼ਕ ਗਿਆ, ਅੱਜ ਸਾਫ਼ ਹੋ ਗਿਆ। ਜਿੱਦਾਂ ਹੀ ਉਹ ਬਾਹਰ ਨਿਕਲਣ ਲੱਗਾ ਨਾ, ਉਹਨੇ ਸੁੰਡ ਦੇ ਵਿੱਚ ਮਿੱਟੀ ਭਰੀ ਤੇ ਉੱਪਰ ਸੁੱਟ ਲਈ। ਤੇ ਸਾਰੀ ਦਿਹਾੜੀ ਸੇਵਾ ਕਰਦੇ ਰਹੇ, ਸਾਰੀ ਦਿਹਾੜੀ ਸਾਰ ਸਾਰੀ ਸੇਵਾ ਕੀਤੀ, ਬੜਾ ਕੁਝ ਕੀਤਾ। ਜਾਂਦੇ ਜਾਂਦੇ ਚਾਰ ਬੰਦਿਆਂ ਦੀ ਨਿੰਦਾ ਕਰ ਦਿੱਤੀ, ਕਿਸੇ ਦੀ ਚੁਗਲੀ ਕਰ ਦਿੱਤੀ, ਕੋਈ ਇੱਥੇ ਇਦਾਂ ਨਹੀਂ ਹੋਣਾ ਚਾਹੀਦਾ ਸੀ, ਉਦਾਂ ਹੋਣਾ ਚਾਹੀਦਾ ਸੀ, ਇਹ ਗੱਲ ਇਦਾਂ ਨਹੀਂ ਉਦਾਂ ਹੋਣੀ ਚਾਹੀਦੀ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇਸ਼ਨਾਨ ਤੇ ਬੜਾ ਕਰਾਇਆ, ਮਲ ਮਲ ਕੇ ਕੋਸ਼ਿਸ਼ ਤੇ ਬੜੀ ਕੀਤੀ ਸਾਫ਼ ਹੋ ਜੇ, ਪਰ ਹੋ ਵੀ ਗਿਆ ਸੀ। ਪਰ ਜਾਂਦਾ ਜਾਂਦਾ ਚਿੱਕੜ ਆਪਣੀ ਸੁੰਡ ਦੇ ਨਾਲ ਚੁੱਕ ਕੇ ਆਪਣੇ ਉੱਪਰ ਹੀ ਪਾ ਲਿਆ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਜਿਉਂ ਕੁੰਚਰ ਇਸ਼ਨਾਨ, ਵੀ ਜਿਵੇਂ ਹਾਥੀ ਨੂੰ ਨਵਾਇਆ ਤੇ ਚਿੱਕੜ ਉਹਨੇ ਆਪਣੇ ਆਪ ਦੇ ਉੱਪਰ ਹੀ ਪਾ ਲਿਆ। ਧਾਰਮਿਕ ਸਥਾਨਾਂ ਦੇ ਵਿੱਚ ਬੜੀ ਵਾਰ ਸਾਡਾ ਹਾਲ ਇਹੀ ਹੁੰਦਾ। ਸਤਿਗੁਰੂ ਨੇ ਬਖਸ਼ਿਸ਼ ਕੀਤੀ। ਸਾਹਿਬ ਕਹਿੰਦੇ ਤੀਰਥ ਕਰੈ ਬ੍ਰਤ ਫੁਨ ਰਾਖੈ, ਨਹਿ ਮਨੁਆ ਵਸ ਜਾਕੈ, ਨਹਿਫਲ ਧਰਮ ਨਹਿਫਲ ਧਰਮ ਤਾਹੇ ਤੁਮ ਮਾਨੋ। ਉਹਦਾ ਤਾਹੇ ਉਹਦਾ ਕਿਹਦਾ? ਜਿਹਨੂੰ ਸਤਿਗੁਰੂ ਕਹਿੰਦੇ ਤੀਰਥ ਕਰੈ ਵਰਤ ਫੁਨ ਰਾਖੈ। ਜਿਸ ਬੰਦੇ ਨੇ ਮਨ ਵਸ ਦੇ ਵਿੱਚ ਨਹੀਂ ਕੀਤਾ ਤੇ ਬਾਹਰੀ ਤੌਰ ਤੇ ਬੜਾ ਕੁਝ ਕਰ ਲਿਆ, ਉਹਦੇ ਵਾਸਤੇ ਕੰਮ ਹੀ ਨਹੀਂ ਕੀਤਾ ਵੀ ਮਨ ਵੀ ਕਾਬੂ ਦੇ ਵਿੱਚ ਆ ਜਾਏ, ਚਲ ਮੈਂ ਅੱਜ ਸੇਵਾ ਕਰ ਰਿਹਾ, ਇਹਨੂੰ ਥੋੜਾ ਜਿਹਾ ਬੰਨ ਕੇ ਰੱਖਾਂ, ਅੱਜ ਮੈਂ ਗੁਰਦੁਆਰੇ ਆਇਆ, ਜਿੰਨੇ ਕੁ ਕੋਸ਼ਿਸ਼ ਹੁੰਦੀ ਹੈ, ਜਿੰਨੇ ਕੁ ਘੜੀਆਂ ਬੈਠਣਾ, ਉਹਨੇ ਕੁ ਘੜੀਆਂ ਥੋੜਾ ਜਿਹਾ ਇਹਨੂੰ ਕਾਬੂ ਦੇ ਵਿੱਚ ਕਰਕੇ ਰੱਖਾਂ। ਮਨਾ ਅੱਜ ਮੈਂ ਗੁਰਦੁਆਰੇ ਚੱਲਿਆ, ਬਥੇਰੀ ਨਿੰਦਾ ਚੁਗਲੀ ਦੁਨੀਆ ਵੇਖ ਲਈ, ਅੱਜ ਮੈਂ ਕਿਸੇ ਵੱਲ ਨਾ ਵੇਖ ਕੇ ਆਪਣੇ ਗੁਰੂ ਵੱਲ ਵੇਖਣਾ। ਬੰਦਾ ਯਤਨ ਤੇ ਕਰੇ ਨਾ, ਕੋਸ਼ਿਸ਼ ਤੇ ਕਰੇ ਨਾ।
ਅੱਜ ਮੈਂ ਸੇਵਾ ਕਰਨੀ, ਮੈਨੂੰ ਦੁਨੀਆ ਦੇ ਨਾਲ ਕੋਈ ਮਤਲਬ ਨਹੀਂ ਕੌਣ ਕਿੱਥੇ ਕੀ ਹੋ ਰਿਹਾ। ਮੈਂ ਸਿਰਫ ਆਪਣੇ ਮਨ ਨੂੰ ਟਿਕਾ ਕੇ, ਮਨਾ ਅੱਜ ਗੁਰੂ ਦੇ ਨਾਲ ਟਿਕ ਜਾ, ਵਾਹਿਗੁਰੂ ਕਿਰਪਾ ਕਰੇ ਤੇਰੀ ਹਾਜ਼ਰੀ ਪ੍ਰਵਾਨ ਹੋ ਜਾਏ। ਕੋਸ਼ਿਸ਼ ਚਲੋ ਅੱਗੇ ਤੇ ਮਹਾਰਾਜ ਨੇ ਕਿਰਪਾ ਕਰਨੀ, ਇੰਨਾ ਛੇਤੀ ਨਹੀਂ ਕਾਬੂ ਦੇ ਵਿੱਚ ਕਰਨਾ, ਪਰ ਯਤਨ ਤੇ ਕੀਤਾ ਜਾ ਸਕਦਾ ਹੈ ਨਾ। ਮਹਾਰਾਜ ਕਹਿੰਦੇ ਨਿਹਫਲ ਧਰਮ ਤਾਹੇ ਤੁਮ ਮਾਨੋ ਸਾਚ ਕਹਿਤ ਯਾਕੋ। ਮੈਂ ਗੱਲ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਝੂਠੀ ਨਹੀਂ ਕਹਿ ਰਿਹਾ, ਇਹ ਗੱਲ ਸੱਚੀ ਕਰਕੇ ਪ੍ਰਵਾਨ ਕਰ ਲਿਓ, ਇਹ ਗੱਲ ਪੱਕੀ ਹੈ, ਕਿਸੇ ਕੰਮ ਦਾ ਨਹੀਂ ਉਸ ਇਨਸਾਨ ਦਾ ਜੀਵਨ ਜਿਹਨੇ ਆਪਣੇ ਮਨ ਨੂੰ ਕਾਬੂ ਦੇ ਵਿੱਚ ਨਹੀਂ ਕੀਤਾ। ਅੱਗੇ ਸਤਿਗੁਰੂ ਨੇ ਜ਼ਿਕਰ ਕੀਤਾ, ਮਹਾਰਾਜ ਕਹਿੰਦੇ ਜੈਸੇ ਪਾਹਨ ਜਲ ਮੈਂ ਰਾਖਿਓ ਭੇਦੈ ਨਾਹੀ ਤਹ ਪਾਨੀ, ਤੈਸੇ ਹੀ ਤੁਮ ਤਾਹੇ ਪਛਾਨੋ ਭਗਤ ਹੀਨ ਜੋ ਪ੍ਰਾਨੀ। ਹਜ਼ੂਰ ਨੇ ਉਦਾਹਰਣ ਦਿੱਤੀ। ਮਹਾਰਾਜ ਕਹਿੰਦੇ ਪੱਥਰ ਨੂੰ ਨਾ ਪਾਣੀ ਦੇ ਵਿੱਚ ਰੱਖ ਦਿਓ ਤੇ ਬੜਾ ਲੰਮਾ ਸਮਾਂ ਰੱਖਿਓ, ਤੇ ਉਹ ਪੱਥਰ ਪਾਣੀ ਦੇ ਨਾਲ ਉੱਪਰੋਂ ਗਿੱਲਾ ਹੋ ਜਾਏਗਾ, ਭਿੱਜ ਜਾਏਗਾ। ਤੇ ਬੜੀ ਵਾਰ ਹੁੰਦਾ ਵੀ ਜਦੋਂ ਪਾਣੀ ਤੇਜ਼ ਚੱਲ ਰਿਹਾ ਹੋਵੇ, ਨਦੀਆਂ ਦੇ ਵਿੱਚ ਪਾਣੀ ਚੱਲ ਰਿਹਾ ਹੋਵੇ, ਤੇ ਪਾਣੀ ਦੀ ਕਾਟ ਦੇ ਨਾਲ ਨਾ, ਪਾਣੀ ਦੀ ਸਪੀਡ ਦੇ ਨਾਲ ਪੱਥਰ ਪਾਣੀ ਦੇ ਵਿੱਚ ਰਹਿੰਦਾ ਹੈ, ਤੇ ਬੜੀ ਵਾਰ ਪਾਣੀ ਦੇ ਨਾਲ ਪੱਥਰ ਦਾ ਬਾਹਰ ਦਾ ਸਟਰਕਚਰ ਵੀ ਬਦਲ ਜਾਂਦਾ ਹੈ। ਵੇਖਣ ਨੂੰ ਬੜਾ ਸੋਹਣਾ ਲੱਗਣ ਲੱਗ ਪੈਂਦਾ ਪਹਿਲਾਂ ਨਾਲੋਂ। ਤੁਸੀਂ ਵੇਖਿਆ ਵੀ ਜਿਹੜੇ ਪੱਥਰ ਪਾਣੀ ਦੇ ਵਿੱਚ ਰਹਿੰਦੇ ਉਹਨਾਂ ਉਹਨਾਂ ਤੇ ਬੜੀ ਵਾਰ ਬੜੀਆਂ ਸੋਹਣੀਆਂ ਸੋਹਣੀਆਂ ਲਕੀਰਾਂ ਬਣੀਆਂ ਹੁੰਦੀਆਂ ਨੇ, ਬੜੇ ਸੋਹਣੇ ਲੱਗਦੇ ਨੇ ਉਹ ਪੱਥਰ ਜਿਹੜੇ ਪਾਣੀ ਦੇ ਵਿੱਚ ਰਹਿੰਦੇ। ਪਰ ਜਿਸ ਪੱਥਰ ਨੇ ਸਾਰੀ ਜ਼ਿੰਦਗੀ ਪਾਣੀ ਦੇ ਵਿੱਚ ਗੁਜ਼ਾਰੀ, ਦੇਖੋ ਬਾਹਰੋਂ ਦੇਖਣ ਨੂੰ ਸਟਰਕਚਰ ਬੜਾ ਸੋਹਣਾ ਹੋ ਗਿਆ ਉਹਦਾ, ਅੰਦਰੋਂ ਸੁੱਕੇ ਦਾ ਸੁੱਕਾ। ਮਹਾਰਾਜ ਕਹਿੰਦੇ ਜਿਸ ਬੰਦੇ ਨੇ ਸਾਰੀ ਜ਼ਿੰਦਗੀ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਜ਼ਾਰੀ ਹੋਵੇ, ਸਾਰੀ ਜ਼ਿੰਦਗੀ ਬਾਣੀ ਪੜ੍ਹਦਾ ਰਿਹਾ ਹੋਵੇ, ਸਾਰੀ ਜ਼ਿੰਦਗੀ ਗੁਰੂ ਦੀਆਂ ਗੱਲਾਂ ਕਰਦਾ ਰਿਹਾ ਹੋਵੇ, ਉਹਨੇ ਉਹ ਗੱਲ ਜੇ ਆਪਣੇ ਜੀਵਨ ਦੇ ਉੱਪਰ ਅਪਲਾਈ ਨਹੀਂ ਕੀਤੀ, ਗੱਲਾਂ ਸੁਣ ਕੇ ਹੋ ਸਕਦਾ ਉਹ ਤੋਂ ਬਾਹਰ ਦਾ ਸਟਰਕਚਰ ਬਦਲ ਗਿਆ ਹੋਵੇ। ਪਾਣੀ ਦੇ ਵਿੱਚ ਰਹਿ ਕੇ ਗੱਲ ਬੜੀ ਕੀਮਤੀ ਹੈ, ਮੈਂ ਫਿਰ ਦੁਬਾਰਾ ਇਹਨੂੰ ਦੁਹਰਾ ਰਿਹਾ, ਬੜੀ ਪਕੜ ਦੇ ਵਿੱਚ ਰੱਖਿਓ ਗੱਲ ਨੂੰ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪੱਥਰ ਨੂੰ ਪਾਣੀ ਦੇ ਵਿੱਚ ਰੱਖੋ, ਪੱਥਰ ਨੂੰ ਪਾਣੀ ਦੇ ਵਿੱਚ ਰੱਖਣ ਦੇ ਨਾਲ ਉਹ ਪੱਥਰ ਬਾਹਰੋਂ ਗਿੱਲਾ ਵੀ ਹੋ ਜਾਏਗਾ, ਬਾਹਰੋਂ ਵੇਖਣ ਨੂੰ ਸੋਹਣਾ ਵੀ ਹੋ ਜਾਏਗਾ, ਚੰਗਾ ਵੀ ਹੋ ਜਾਏਗਾ, ਉਹਦੀ ਘਾੜਤ ਵੀ ਸੋਹਣੀ ਘੜੀ ਜਾਏਗੀ, ਉਹਦਾ ਸਟਰਕਚਰ ਵਧੀਆ ਹੋ ਜਾਏਗਾ, ਪਰ ਅੰਦਰੋਂ ਸੁੱਕੇ ਦਾ ਸੁੱਕਾ ਹੀ ਰਹੇਗਾ। ਪੱਥਰ ਹੈ ਨਾ।
ਬੜੀ ਵਾਰ ਜੀਵਨ ਗੁਰੂ ਦੇ ਕੋਲ ਆ ਕੇ ਬਾਹਰੋਂ ਵੇਖਣ ਨੂੰ ਬੜਾ ਵਧੀਆ ਹੋ ਜਾਂਦਾ, ਚੰਗੀ ਗੱਲ ਹੈ, ਪਰ ਜੇ ਉਹ ਗੁਣ ਜਿਹੜੇ ਸਿਰਫ ਬਾਹਰੀ ਤੌਰ ਤੇ ਅਪਲਾਈ ਕੀਤੇ, ਉਹ ਗੁਣ ਜੇ ਜੀਵਨ ਦੇ ਵਿੱਚ ਵੀ ਕਮਾਏ ਜਾਣ ਤੇ ਹੋ ਸਕਦਾ ਉਹ ਜੀਵਨ ਅੰਦਰੋਂ ਵੀ ਹਰਿਆ ਭਰਿਆ ਹੋ ਜਾਂਦਾ। ਪਰ ਬਾਹਰੋਂ ਵੇਖਣ ਨੂੰ ਬੜਾ ਚੰਗਾ ਲੱਗ ਰਿਹਾ, ਥੋੜਾ ਜਿਹਾ ਕੋਲ ਬਹਿ ਕੇ ਵੇਖੀਏ, ਥੋੜਾ ਜਿਹਾ ਕੋਲ ਗੱਲਾਂ ਕਰਕੇ ਵੇਖੀਏ, ਥੋੜਾ ਜਿਹਾ ਡੂੰਘਾਈ ਦੇ ਵਿੱਚ ਵੇਖੀਏ, ਡੂੰਘਾਈ ਤੇ ਛੱਡੋ, ਚਾਰ ਘੜੀਆਂ ਕੋਲ ਬਹਿ ਕੇ ਵੇਖੋ, ਜਿਹੜਾ ਪੱਥਰ ਬਾਹਰੋਂ ਵੇਖਣ ਨੂੰ ਲੱਗਦਾ ਵੀ ਇਹਨੇ ਸਾਰੀ ਜ਼ਿੰਦਗੀ ਪਾਣੀ ਦੇ ਵਿੱਚ ਗੁਜ਼ਾਰੀ ਹੈ, ਇਹ ਤੇ ਬੜਾ ਠੰਡਾ ਹੋਏਗਾ, ਬੜਾ ਸ਼ੀਤਲ ਹੋਏਗਾ, ਪਤਾ ਲੱਗਦਾ ਇਹਦੇ ਵਿੱਚ ਤੇ ਦੂਜਿਆਂ ਦੇ ਨਾਲੋਂ ਵੀ ਵੱਧ ਭਾਂਬੜ ਹੈ। ਇਹਨੇ ਤੇ ਬੜੀ ਸੇਵਾ ਕੀਤੀ ਹੈ, ਬੜੇ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਆ ਸਰਦਾਰ ਸਾਹਿਬ, ਇਹਨਾਂ ਦੇ ਵਿੱਚ ਤੇ ਬੜੀ ਨਿਮਰਤਾ ਹੋਣੀ ਹੈ, ਬੜਾ ਟਿਕਾਅ ਹੋਣਾ, ਬੜਾ ਸਹਿਜ ਹੋਣਾ। ਤੇ ਜਦੋਂ ਕੋਲ ਬੈਠੀ ਦਾ ਤੇ ਪਤਾ ਲੱਗਦਾ ਜਿੰਨੇ ਭਾਂਬੜ ਸਰਦਾਰ ਸਾਹਿਬ ਦੇ ਵਿੱਚ ਨੇ ਓਨੇ ਤੇ ਦੂਜੇ ਦੇ ਵਿੱਚ ਨਹੀਂ ਹੈ, ਜਿੰਨਾ ਕੁਝ ਇਹ ਲੈ ਕੇ ਬੈਠੇ ਆ। ਮੈਂ ਨਹੀਂ ਕਹਿ ਰਿਹਾ, ਗੁਰੂ ਤੇਗ ਬਹਾਦਰ ਸਾਹਿਬ ਕਹਿ ਰਿਹਾ। ਤਾਂ ਹੀ ਤੇ ਬੜੀ ਵਾਰ ਸਾਨੂੰ ਬਾਣੀ ਸਮਝ ਨਹੀਂ ਆਉਂਦੀ, ਸਮਝ ਤੇ ਆ ਜਾਂਦੀ ਹੈ, ਅਸੀਂ ਸਮਝਣਾ ਨਹੀਂ ਚਾਹੁੰਦੇ, ਫਿਰ ਸਾਡੀ ਤਸਵੀਰ ਦਿਸਦੀ ਹੈ ਨਾ। ਸਾਹਿਬ ਕਹਿੰਦੇ ਜੈਸੇ ਪਾਹਨ ਜਲ ਮੈਂ ਰਾਖਿਓ ਭੇਦੈ ਨਾਹੀ ਤਹਿ ਪਾਨੀ, ਤੈਸੇ ਹੀ ਤੁਮ ਤਾਹਿ ਪਛਾਨੋ। ਜਿਹਦੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਕਰ ਰਹੇ ਆ, ਮਹਾਰਾਜ ਕਹਿੰਦੇ ਉਦਾਂ ਹੀ ਸਮਝੋ ਜਿੱਦਾਂ ਪੱਥਰ ਬਾਹਰੋਂ ਗਿੱਲਾ ਹੋ ਗਿਆ, ਅੰਦਰੋਂ ਸੁੱਕਾ ਹੀ ਹੈ। ਭਗਤ ਹੀਨ ਜੋ ਪ੍ਰਾਨੀ, ਜਿਹੜਾ ਭਗਤੀ ਤੋਂ ਹੀਣਾ ਹੈ, ਕਲ ਮੈਂ ਮੁਕਤ ਨਾਮ ਤੇ ਪਾਵੈ, ਗੁਰ ਇਹ ਭੇਦ ਬਤਾਵੇ। ਮਹਾਰਾਜ ਕਹਿੰਦੇ ਗੁਰੂ ਤੋਂ ਇਸ ਭੇਦ ਦੀ ਡੂੰਘੀ ਰਮਜ ਦੀ ਗੱਲ ਸਮਝ ਆਏਗੀ। ਜੇ ਕਿਤੇ ਮੁਕਤੀ ਪਾਣੀ ਹੈ ਤੇ, ਤੇ ਨਾਮ ਤੋਂ ਬਿਨਾਂ ਮੁਕਤ ਨਹੀਂ ਹੋਇਆ ਜਾਣਾ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੇ। ਮਹਾਰਾਜ ਕਹਿੰਦੇ ਇਸ ਜਗਤ ਦੇ ਵਿੱਚ ਗਰੂਆ, ਗਰੂਆ ਦਾ ਅਰਥ ਵੱਡਾ। ਜੇ ਮੈਂ ਨਾ ਭੁੱਲਦਾ ਹੋਵਾਂ ਤੇ ਭੱਟਾਂ ਦੇ ਸਵਈਏ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਗੁਰੂ ਗੁਰਮੁਖ ਦੇਖ ਗੁਰੂ ਸੁਖ ਪਾਇਓ। ਪੰਕਤੀ ਹੋ ਸਕਦਾ ਥੋੜੀ ਅੱਗੇ ਪਿੱਛੇ ਹੋਵੇ, ਉੱਥੇ ਲਫ਼ਜ਼ ਆਉਂਦਾ ਗੁਰੂ ਸੁਖ ਪਾਇਓ। ਹੁਣ ਉੱਥੇ ਵੀ ਅਰਥ ਵੱਡਾ, ਗੁਰੂ ਨੂੰ ਮਿਲਿਆ ਵੱਡਾ ਸੁੱਖ ਮਿਲਦਾ। ਇੱਥੇ ਵੀ ਸਾਹਿਬ ਨੇ ਉਹ ਲਫ਼ਜ਼ ਜਿਹਦੀ ਵਰਤੋਂ ਕੀਤੀ, ਕਹੋ ਨਾਨਕ ਸੋਈ ਨਰ ਗਰੂਆ, ਵੱਡਾ ਵਿਸ਼ਾਲ। ਕੌਣ ਹੈ ਵੱਡਾ? ਮਹਾਰਾਜ ਕਹਿੰਦੇ ਜੋ ਪ੍ਰਭੂ ਕੇ ਗੁਣ ਗਾਵੇ, ਜਿਹੜਾ ਰੱਬ ਦੀ ਉਸਤਤ ਕਰਦਾ ਹੈ, ਬੰਦਗੀ ਕਰਦਾ ਹੈ, ਇਬਾਦਤ ਕਰਦਾ ਹੈ, ਉਹ ਇਨਸਾਨ ਅਸਲ ਦੇ ਵਿੱਚ ਉੱਚਾ ਹੈ, ਉਹ ਇਨਸਾਨ ਵੱਡਾ ਆ। ਤੇ ਜਿਹੜੇ ਆਪਣੇ ਆਪ ਨੂੰ ਜਤਾਉਣ ਵਾਲੇ ਨੇ, ਜਿਹੜੇ ਇਹ ਕਹਿੰਦੇ ਨੇ ਵੀ ਮੈਂ ਬੜਾ ਉੱਚਾ ਆ, ਮਹਾਰਾਜ ਕਹਿੰਦੇ ਨਾ, ਇਹ ਤੇ ਗੁਰੂ ਅਰਜਨ ਸਾਹਿਬ ਜੀ ਦਾ ਬੜਾ ਪਿਆਰਾ ਬਚਨ, ਤੁਸੀਂ ਸਾਰੇ ਬਾਣੀ ਪੜ੍ਹਨ ਵਾਲੇ ਪੜ੍ਹਦੇ ਹੋ, ਸੁਣਦੇ ਹੋ। ਮਹਾਰਾਜ ਕਹਿੰਦੇ ਜਿਸ ਇਨਸਾਨ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਬੜਾ ਉੱਚਾ, ਮੈਂ ਬੜਾ ਮਹਾਨ ਹਾਂ, ਮੈਂ ਬੜਾ ਵਿਸ਼ਾਲ ਹਾਂ, ਸਤਿਗੁਰੂ ਕਹਿੰਦੇ ਫਿਰ ਨਹੀਂ, ਫਿਰ ਹੈ ਹੀ ਕੱਖ ਵੀ ਨਹੀਂ। ਤੈਨੂੰ ਆਪਣੀ ਮਹਾਨਤਾ ਦੱਸਣ ਦੇ ਵਾਸਤੇ ਲਫ਼ਜ਼ ਬੋਲਣ ਦੀ ਲੋੜ ਨਹੀਂ। ਜਿਹੜਾ ਬੰਦਾ ਮਹਾਨ ਹੁੰਦਾ ਨਾ, ਉਹ ਆਪਣੇ ਆਪ ਨੂੰ ਜ਼ੁਬਾਨ ਤੋਂ ਨਹੀਂ ਕਹਿੰਦਾ ਵੀ ਮੈਂ ਮਹਾਨ ਹਾਂ। ਲੋਕ ਉਹਦੇ ਕਰਤੱਵ, ਉਹਦਾ ਵਿਹਾਰ ਵੇਖ ਕੇ ਦੁਨੀਆ ਨੂੰ ਦੱਸਦੇ ਨੇ ਵੀ ਇਹ ਮਹਾਨ ਹੈ। ਹੁਣ ਗੁਰੂ ਨਾਨਕ ਸਾਹਿਬ ਜੀ ਨੇ ਕਿਸੇ ਦੇ ਸਾਹਮਣੇ ਕਿਹਾ ਵੀ ਮੈਂ ਬਹੁਤ ਵੱਡਾ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਡੰਕੇ ਦੀ ਚੋਟ ਦੇ ਨਾਲ ਲੋਕਾਂ ਦੇ ਵਿੱਚ ਕਿਹਾ ਤੁਸੀਂ ਮੈਨੂੰ ਜਾਣਦੇ ਨਹੀਂ ਮੈਂ ਕਿੰਨਾ ਵੱਡਾ ਹਾਂ। ਕਿਤੇ ਗੁਰੂ ਅਰਜਨ ਸਾਹਿਬ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੁਨੀਆ ਸੰਗਤ ਦੇ ਵਿੱਚ ਖੜ ਕੇ ਕਿਹਾ ਹੋਵੇ ਤੁਸੀਂ ਮੈਨੂੰ ਜਾਣਦੇ ਨਹੀਂ ਮੈਂ ਕੀ ਕੁਝ ਕਰ ਸਕਦਾ। ਪਰ ਜਦੋਂ ਸਿੱਖ ਗੁਰੂ ਦੀ ਮੂਰਤ ਨੂੰ ਵੇਖਦੇ ਨੇ, ਜਦੋਂ ਸਿੱਖ ਗੁਰੂ ਦੇ ਕਿਰਦਾਰ ਨੂੰ ਵੇਖਦੇ ਨੇ, ਜਦੋਂ ਸਤਿਗੁਰੂ ਸਿੱਖ ਦੇ ਵਿਹਾਰ ਨੂੰ ਵੇਖਦੇ ਨੇ, ਤੇ ਕੁੱਲ ਦੁਨੀਆ ਦੇ ਵਿੱਚ ਆ ਕੇ ਲੋਕ ਡੰਕੇ ਦੀ ਚੋਟ ਦੇ ਨਾਲ ਕਹਿੰਦੇ ਉਹ ਦੁਨੀਆ ਦੇ ਲੋਕੋ ਗੁਰੂ ਵਰਗਾ ਕੋਈ ਨਹੀਂ। ਉਹਨਾਂ ਨੇ ਆਪ ਨਹੀਂ ਆਖਿਆ ਮੈਂ ਮਹਾਨ ਹਾਂ। ਕਵੀ ਅੱਲਾ ਯਾਰ ਖਾਂ ਜੋਗੀ ਕਹਿੰਦਾ ਮੈਂ ਦਾਅਵੇ ਦੇ ਨਾਲ ਕਹਿਣਾ, ਮੈਂ ਲਿਖ ਕੇ ਇਹ ਗੱਲ ਦਾ ਦਾਅਵਾ ਕਰਦਾ, ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਦੇ ਵਿੱਚ ਦੂਜਾ ਕੋਈ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਦੀ ਉਸਤਤ ਦੇ ਬਾਬਤ ਬੇਅੰਤ ਲਫ਼ਜ਼ ਸਤਿਗੁਰੂ ਦੀ ਬਾਣੀ ਦੇ ਵਿੱਚ ਭਾਈ ਗੁਰਦਾਸ ਜਾਂ ਦੁਨੀਆ ਦੇ ਲੋਕਾਂ ਨੇ ਲਿਖੇ, ਉਹਨਾਂ ਕਦੇ ਆਪਣੇ ਆਪ ਨੂੰ ਖੁਦ ਮਹਾਨ ਨਹੀਂ ਆਖਿਆ। ਇਹਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਆਪਸ ਕੋ ਜੋ ਜਾਣੈ ਨੀਚਾ, ਸੋ ਗਨੀਐ ਸਭ ਤੇ ਉੱਚਾ। ਜਿਹਨੇ ਆਪਣੇ ਆਪ ਨੂੰ ਨੀਵਾਂ ਜਾਣਿਆ ਉਹ ਉੱਚਾ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ।